ਪਤਾ ਨਹੀਂ ਗੋਪੀ ਕਿੱਥੇ ਗਈ ਆ। ਗੋਪੀ!
ਹਾਂਜੀ ਮੰਮੀ।
ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਸਬਜ਼ੀ ਡਈ ਸੀ ਧਰਨ।
ਅੱਛਾ।
ਤੁਸੀਂ ਕਿੱਧਰੋਂ ਆਏ?
ਮੈਂ ਤਾਂ ਇੱਧਰ ਗਈ ਸੀਗੀ, ਫਿਰ ਨਹਿਰ ਤੋਂ ਫਿਰ ਤੁਰ ਕੇ ਆਈ ਆ। ਤੇ ਜੋਧਾ ਸਵੇਰ ਦਾ ਗਿਆ ਸੀ, ਆਇਆ ਨਹੀਂ ਗਾ ਤੇ।
ਆ ਗਏ ਮੰਮੀ ਉਹ ਤਾਂ।
ਆ ਗਿਆ ਵਾ?
ਹਾਂ, ਅੰਦਰ ਪਿਆ ਲੰਮੇ।
ਮੈਂ ਫਿਰ ਇੱਧਰ ਨੂੰ ਚਲ ਗਈ, ਮੈਂ ਆਉਂਦਾ ਨਹੀਂ ਵੇਖਿਆ।
ਆਹੋ, ਤੁਸੀਂ ਫਿਰ ਉਧਰ ਨੂੰ ਨਿਕਲ ਗਏ ਹੋਣੇ ਨਾ।
ਹਾਂ।
ਹਾਂ, ਥੱਕੇ ਪਏ ਵਾ।
ਥੱਕਾ, ਉਹਨੂੰ ਚਾਹ ਪਾਣੀ ਵੀ ਬਣਾ ਕੇ ਦਿੱਤਾ ਕਿ ਨਹੀਂ?
ਨਹੀਂ, ਬਣਾ ਕੇ ਦਿੱਤੀ ਆ ਚਾਹ। ਚਾਹ ਪੀ ਕੇ ਫੇਰ ਹੀ ਲੰਮੇ ਪਏ ਵਾ।
ਅੱਛਾ।
ਆਹੋ, ਕਹਿੰਦੇ ਉੱਥੇ ਕਦੀ ਉਹ ਕਾਗਜ਼ ਲਿਆ, ਕਦੀ ਉਹ ਕਾਗਜ਼ ਲਿਆ, ਕਹਿੰਦੇ ਭੱਜ ਦੌੜ ਬੜੀ ਹੋ ਗਈ ਆ।
ਇਹ ਤਾਂ ਹੈ ਹੀ ਆ, ਪੈਲੀਆਂ ਲੈਣੀਆਂ ਕਿਤੇ ਸੌਖੀਆਂ ਵਾ? ਕਈ ਕਦੀ ਇੱਥੇ ਲਿਖਾ, ਕਦੀ ਇੱਥੋਂ ਫਾਰਮ ਭਰਾ, ਇੱਥੋਂ ਭਰਾ।
ਆਹੋ।
ਤੇ ਫਿਰ ਥਕੇਵਾਂ ਹੋ ਹੀ ਜਾਂਦਾ ਵਾ।
ਹਾਂ, ਕਹਿੰਦੇ ਓਦਾਂ ਪੈਸੇ ਇਕੱਠੇ ਕਰਨ ਲੱਗਿਆਂ ਇੰਨਾ ਟਾਈਮ ਨਹੀਂ ਲੱਗਾ ਤੇ ਜਿੰਨਾ ਕਹਿੰਦੇ ਆਹੋ, ਰਜਿਸਟਰੀ ਵਾਰੀ ਲੱਗ ਗਿਆ, ਫਿਰ ਭੱਜ ਦੌੜ ਜ਼ਿਆਦਾ ਹੋ ਗਈ।
ਅੱਜ ਲੱਗਾ। ਭੱਜ ਦੌੜ, ਚੱਲ ਕੋਈ ਗੱਲ ਨਹੀਂ। ਚੱਲ ਇੰਨਾ ਹੀ ਬੜਾ ਵਾ ਜਿਹੜਾ ਹੋ ਗਿਆ।
ਆਹੋ।
ਹਾਂ।
ਟਾਈਮ ਨਾਲ ਹੋ ਗਈ ਆ ਤੇ।
ਚਲੋ। ਉਹ ਵੀ ਇੰਨਾ ਰੌਲਾ ਪਿਆ ਹੈਗਾ ਤੇ ਚੱਲ ਕੋਈ ਗੱਲ ਨਹੀਂ।
ਹਾਂ।
ਆਹੋ।
ਪਰ ਮੈਂ ਨਾ ਉਹਦਾ ਮੰਮੀ ਸੋਚਦੀ ਆ ਕਿ ਦਵਿੰਦਰ ਦੀਦੀ ਵੱਲੋਂ, ਜਿੱਦਾਂ ਦਾ ਤੁਸੀਂ ਦੱਸਿਆ ਵਾ ਤੇ ਉਦੋਂ ਬਾਅਦ ਆਪਣੇ ਘਰ ਨਹੀਂ ਆਏ ਹਨਾ।
ਹਾਂ, ਨਾ, ਮੁੜ ਕੇ ਨਹੀਂ ਆਈ। ਇਹ ਤੇ ਰੋਕ ਰੋਕ ਕੇ ਜਿਹੜਾ ਕੋਈ ਆਉਂਦਾ ਉਹਨੂੰ ਹੀ ਪੁੱਛਦੀ ਆ ਤੇ ਸੂਹਾਂ ਲੈਣ ਡਈ ਸੀ।
ਆਹੋ, ਉਹੀ ਮੈਂ ਕਹਿੰਦੀ ਆ ਵੀ ਏਦਾਂ ਹੁਣ ਲੋਕਾਂ ਨੂੰ ਜੋ ਪੁੱਛਦੇ ਆ ਤੇ ਸਾਨੂੰ ਵੀ ਪੁੱਛ ਲੈਣ, ਆਪਾਂ ਕਿਹੜਾ ਝੂਠ ਬੋਲਿਆ ਸੀ ਉਹਨਾਂ ਨੂੰ।
ਸਾਨੂੰ ਨਹੀਂ ਨਾ ਪੁੱਛਣਾ।
ਆਹੋ।
ਸ਼ਰੀਕ ਦੇ ਸ਼ਰੀਕ ਹੀ ਹੁੰਦੇ ਆ।
ਆਹੋ।
ਸ਼ਰੀਕ ਖੁਸ਼ ਨਹੀਂ ਹੁੰਦਾ ਵੇਖ ਕੇ।
ਹਾਂ।
ਉਹ ਨਹੀਂ, ਸ਼ਰੀਕ ਨਹੀਂ ਵੇਖ ਕੇ ਖੁਸ਼ ਹੁੰਦਾ। ਅਜੇ ਲਾਂਭਦੇ ਜਿਹੜੇ ਲੋਕ ਉਹ ਖੁਸ਼ ਹੁੰਦੇ ਆ। ਤੇ ਜਿਹੜਾ ਆਪਣਾ ਪਰਿਵਾਰ ਹੋਵੇ ਨਾ, ਉਹ ਕੋਈ ਖੁਸ਼ ਹੁੰਦਾ, ਨਹੀਂ ਤੇ ਨਹੀਂ ਹੁੰਦਾ।
ਆਹੋ, ਇਹੀ ਆ।
ਹਾਂ। ਤੇ ਕਿੱਥੇ ਆ ਜੋਧਾ, ਅੰਦਰ ਵਾ?
ਆਹੋ, ਅੰਦਰ ਆ।
ਪੁੱਛਾਂ ਭਲਾ ਉਹਨੂੰ ਮੈਂ ਕਿੱਦਾਂ ਬਣੀ ਆ, ਵੀ ਹੋ ਗਿਆ ਸਾਰਾ ਕੰਮ?
ਆਹੋ, ਪੁੱਛ ਲਿਓ।
ਚੰਗਾ, ਫਿਰ ਮੈਂ ਪੁੱਛਦੀ ਆਂ ਭਲਾ।
ਆਹੋ, ਪੁੱਛ ਲਓ, ਮੈਂ ਵੀ ਫਿਰ ਨਾ ਬਣਾ ਲਾਂ ਸਬਜ਼ੀ।
ਬਣਾ ਲਾ।
ਆਹੋ।
ਨਹੀਂ ਪੁੱਤ, ਮੈਂ ਤੇ ਨਹੀਂ ਉਹ ਏਦਾਂ ਕਰਨੀ। ਹਾਂ, ਤੈਨੂੰ ਤਾਂ ਕਮਾਈ ਕਰਨ ਵਾਸਤੇ ਘਲਾਇਆ ਸੀ। ਤੈਨੂੰ ਮੈਂ ਇਹ ਥੋੜਾ ਆਹਨਾ ਸੀ ਵੀ ਤੂੰ ਆਪਣਾ ਬਿਜ਼ਨਸ ਖੋਲ। ਕੀ? ਪੁੱਤ, ਜੇ ਲੋਕੀ ਖੋਲਦੇ ਆ ਤੇ ਆਪਣੀ ਕਮਾਈ ਕਰਕੇ ਤੇ ਫੇਰ ਖੋਲਦੇ ਆ, ਪਿੰਡੋਂ ਪੈਸੇ ਨਹੀਂ ਮੰਗਾਉਂਦੇ। ਉਹ ਨਹੀਂ ਓ ਭਰਾਵਾ, ਮੈਂ ਤੇ ਕਦੀ ਵੀ ਪੈਲੀ ਨਹੀਂ ਵੇਚਣੀ। ਦਾਦਿਆਂ ਪੜਦਾਦਿਆਂ ਦੇ ਵਾਰੇ ਪੈਰੇ ਤੁਰੇ ਆਉਣ ਡੇ, ਏਦਾਂ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਣ ਡਈ ਪੈਲੀ, ਤੇ ਮੈਂ ਅੱਜ ਐਸ ਪੀੜ੍ਹੀ ਚ ਆਣ ਕੇ ਨਾ ਮੈਂ ਪੈਲੀ ਵੇਚ ਲਾਂ ਤੇਰੇ ਪਿੱਛੇ ਲੱਗ ਕੇ? ਕਦੀ ਵੀ ਨਹੀਂ।
ਤੂੰ ਜੋ ਮਰਜ਼ੀ ਕਹਿ ਪਾ ਪੁੱਤ, ਮੈਂ ਤੇ ਨਹੀਂ ਉਹ ਇਹ ਕੰਮ ਕਰਨਾ। ਅੱਛਾ, ਇੱਥੇ ਆਣ ਕੇ ਅਸੀਂ ਦਿਹਾੜੀਆਂ ਕਰੀਏ ਫਿਰ? ਓ ਵਾਹ ਓ ਤੇਰੇ, ਵਾਹ ਓ ਤੇਰੇ, ਇਹ ਹੋਰ ਕਿਸੇ ਨੂੰ ਸੁਪਨੇ ਵਿਖਾ ਲਈਂ ਪੁੱਤ। ਮੈਂ ਤੇ ਆਪਣੇ ਜੀਂਦਿਆਂ ਜੀ ਇਹ ਕੰਮ ਕਰਨਾ ਨਹੀਂ ਓ। ਹਾਂ, ਮੈਂ ਨਹੀਂ ਕਰਨਾ। ਓ ਲੋਕੀ ਸਾਡੇ ਗਵਾਂਢੀ ਤੇ ਪੈਲੀਆਂ ਖਰੀਦਣ ਡਏ ਆ ਤੇ ਤੂੰ ਆਖੀ ਜਾਨਾ ਬਾਪੂ ਪੈਲੀ ਵੇਚ ਦੇ। ਅੱਛਾ, ਉਹ ਮਿੱਟੀ ਨਾਲ ਮਿੱਟੀ ਆ। ਇੱਥੇ ਕਮਾਈ ਹੈ ਨਹੀਂ ਕੋਈ? ਅੱਛਾ, ਇਹ ਕਮਾਈ ਨਾਲ ਨਹੀਂ ਕੁਛ ਬਣਦਾ। ਮੈਂ ਤੈਨੂੰ ਪਹਿਲਾਂ ਵੀ ਆਖਿਆ ਵਾ ਵੀ ਮੈਂ ਨਹੀਂ ਉਹ ਇਹ ਕੰਮ ਕਰਨਾ। ਹਾਂ, ਜਦੋਂ ਮੈਂ ਮਰ ਜੂੰਗਾ ਨਾ, ਬੇਸ਼ੱਕ ਭਾਵੇਂ ਘਰ ਵੀ ਵੇਚ ਲਿਓ ਤੇ ਭਾਵੇਂ ਪੈਲੀ ਵੇਚ ਲਿਓ। ਹਾਂ, ਮੈਂ ਨਹੀਂ ਉਹ ਇਹ ਕੰਮ ਕਰਨਾ। ਆਹ, ਚੱਲ ਠੀਕ ਆ, ਠੀਕ ਆ। ਆਪਣੀ ਕਮਾਈ ਕਰੋ ਤੇ ਜੋ ਮਰਜ਼ੀ ਇੱਧਰ ਬਣਾ ਲਓ, ਭਾਵੇਂ ਪਲਾਟ ਖਰੀਦ ਲਓ, ਭਾਵੇਂ ਘਰ ਬਣਾ ਲਓ, ਭਾਵੇਂ ਮਾਲ ਬਣਾ ਲਓ, ਜੋ ਬਣਾਉਣਾ ਬਣਾ ਲਓ। ਹਾਂ। ਆਹੋ, ਠੀਕ ਆ, ਸਾਰੇ ਵਧੀਆ ਹੁਣ। ਆਹੋ, ਆਂਢ ਗੁਆਂਢ ਵੀ ਠੀਕ ਆ ਕਿ ਆਂਢ ਗੁਆਂਢ ਤੇ ਨਜ਼ਾਰੇ ਲੈਣ ਡਿਆ। ਆਹੋ, ਆਪਣੀ ਨੀਂਦੇ ਸੌਂਦੇ, ਆਪਣੀ ਨੀਂਦੇ ਲੋਕ ਉੱਠਦੇ ਆ। ਕਿਸੇ ਦੀ ਹਿੜਕ ਨਹੀਂ, ਕਿਸੇ ਦੀ ਝਿੜਕ ਨਹੀਂ। ਆਪਣਾ ਜੀ ਕਰੇ ਕੰਮ ਵੱਧ ਕਰ ਲੈਣ, ਜੀ ਕਰੇ 10 ਮਿੰਟ ਲੰਮੇ ਪੈ ਜਾਣ। ਉਹ ਨਜ਼ਾਰੇ ਲੈਣ ਡਈ ਦੁਨੀਆ ਭਾ। ਹਾਂ, ਇੱਥੇ ਕੀ ਨਹੀਂ ਗਾ, ਆਪਣੇ ਹੱਥੀਂ ਮਿਹਨਤ ਕਰੀਏ ਤੇ ਸਭ ਕੁਛ ਹੈਗਾ ਪੈਲੀਆਂ 'ਚ, ਪੈਲੀਆਂ 'ਚ ਕਿਉਂ ਨਹੀਂ ਕੁਛ? ਆਹੋ, ਆਹੋ। ਚੱਲ ਠੀਕ ਆ, ਚੰਗਾ। Okay, okay, okay. Sat Sri ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੋ ਏਡੀ ਬੁਲਾਉਣ ਡਏ ਆ, ਉਹ ਤਾਂ ਤੁਹਾਡੀ ਸਤਿ ਸ੍ਰੀ ਅਕਾਲ ਤੋਂ ਓਦਾਂ ਹੀ ਚੰਗਾ ਨਿਆਣਾ। ਕਿੰਨੀਆਂ ਉਹਨੂੰ ਤੁਸੀਂ ਗੱਲਾਂ ਸੁਣਾਤੀਆਂ ਪਹਿਲੋਂ। ਗਵਾਂਢੀ ਪੈਲੀਆਂ ਖਰੀਦਣ ਡਏ ਆ, ਸਾਡੇ ਵਾਸਤੇ ਖਰੀਦਣ ਡਏ ਆ? ਖਸਮਾਂ ਨੂੰ ਖਾਵੇ, ਕੋਈ ਖਰੀਦੇ, ਨਿੱਜ ਖਰੀਦੇ। ਮੁੰਡੇ ਨੂੰ ਕਿਉਂ ਤੁਸੀਂ ਡਏ ਏਦਾਂ ਕਹਿਣ?
ਮੁੰਡਾ ਆਂਹਦਾ ਪੈਲੀ ਵੇਚ ਦੇ।
ਤੇ ਫੇਰ ਕੀ ਹੋ ਗਿਆ?
ਮੈਂ ਕਿਉਂ ਵੇਚਾਂ?
ਮੁੰਡਾ ਕਹਿੰਦਾ ਤੁਹਾਨੂੰ ਬਾਹਰ ਲੈ ਜਾਣਾ, ਅਸੀਂ ਜ਼ਰੂਰ ਇੱਥੇ ਮਿੱਟੀ ਨਾਲ ਮਿੱਟੀ ਹੋ
ਜਾ ਕੇ ਦਿਹਾੜੀਆਂ ਕਰ ਜਾ, ਤੋੜ ਬੇਰ ਉੱਥੇ।
ਸਾਨੂੰ ਐਵੇਂ ਦਿਹਾੜੀਆਂ ਕਰਨ ਡਾਊਗਾ? ਜਦੋਂ ਉਹਦੀ ਕਮਾਈ ਆ ਉੱਥੇ ਤੇ ਉਹ ਕਮਾਈ ਕਰੂਗਾ ਹੀ।
ਵਿਹਲਿਆਂ ਨਹੀਂ ਉੱਥੇ ਸਰਦਾ, ਸਾਰਾ ਟੱਬਰ ਕਮਾਵੇ ਤੇ ਫੇਰ ਉੱਥੇ ਰੋਟੀ ਖਾਧੀ ਜਾਂਦੀ ਆ।
ਕੋਈ ਨਹੀਂ, ਅਸੀਂ ਨਿਆਣੇ ਸਾਂਭਾਂਗੇ, ਜਿਹੜੀਆਂ ਉਹਨੇ ਨਿਆਣਿਆਂ ਵਾਸਤੇ ਕੰਮ ਵਾਲੀਆਂ ਰੱਖੀਆਂ ਵਾ ਨਾ, ਉਹ ਅਸੀਂ ਕੰਮ ਕਰਾਂਗੇ।
ਮੈਂ ਤੇ ਨਹੀਂ ਕਿਤੇ ਜਾਣਾ, ਤੂੰ ਜਾਣਾ ਤੇ ਚੱਲ ਜਾ, ਪੈਲੀ ਨਹੀਂ ਮੈਂ ਵੇਚਣੀ ਤੇ ਨਾ ਮੈਂ ਛੱਡਣਾ ਈ ਆਪਣਾ ਘਰ।
ਦਾਦੇ ਪੜਦਾਦੇ ਦੱਸਦੇ ਤੁਸੀਂ ਗਾੜੀ, ਇੰਨੀਆਂ ਗੱਲਾਂ ਨਿਆਣੇ ਵਿਚਾਰੇ ਨੂੰ ਕਰਤੀਆਂ ਪਰਦੇਸਾਂ 'ਚ ਬੈਠੇ ਨੂੰ। ਉਹ ਆਪਣੇ ਘਰ ਹੀ ਗੱਲ ਕਰਨ ਡਿਆ ਨਾ ਆਪਣੇ ਪਿਓ ਦੇ ਨਾਲ, ਤੇ ਤੁਸੀਂ ਉਹਨੂੰ ਕੀ ਕੁਛ ਬੋਲ ਦਿੱਤਾ?
ਜੋ ਹਟਦਾ ਹੀ ਨਹੀਂ ਆਖਣੋਂ, ਫੇਰ ਉਸੇ ਗੱਲ ਤੇ ਹੀ ਆਈ ਤੁਰਿਆ ਜਾਂਦਾ ਕਿ ਪੈਲੀ ਵੇਚ ਦੇ, ਪੈਲੀ ਵੇਚ ਦੇ।
ਹਾਏ, ਤੁਸੀਂ ਜਹਾਜ਼ਾਂ ਦੇ ਹੂਟੇ ਲੈਣੇ ਆ, ਤੁਸੀਂ ਉੱਥੇ ਘੁੰਮਣਾ ਫਿਰਨਾ ਵਾ, ਤੁਸੀਂ
ਨਹੀਂ, ਮੈਂ ਜਹਾਜ਼ਾਂ ਦੇ ਹੂਟਿਆਂ ਤੋਂ ਉਦਾਂ ਹੀ ਚੰਗਾ।
ਲੋਕਾਂ ਕੋਲ ਬਾਹਰ ਗੱਲਾਂ ਸੁਣੀ ਦੀਆਂ ਈ, ਉੱਥੇ ਕੀ ਕੋ ਹੋਣ ਡਿਆ, ਕੀ ਨਹੀਂ। ਵਾਹ।
ਤੁਹਾਡੇ ਨਾਲ, ਹਾਏ ਹਾਏ ਰੱਬਾ, ਸਾਰੀ ਦੁਨੀਆ ਇੱਕੋ ਜਿਹੀ ਆ।
ਦਵਿੰਦਰ, ਜੇ ਕਿਸੇ ਨੇ ਕੋਈ ਬਿਜ਼ਨਸ ਆਪਣਾ ਖੋਲ੍ਹਿਆ ਨਾ, ਆਪਣੀ ਉੱਥੋਂ ਕਮਾਈ ਕਰਕੇ ਖੋਲ੍ਹਿਆ ਵਾ, ਪਿਓ ਦੀ ਇੱਥੇ ਜਾਇਦਾਦ ਵੇਚ ਕੇ ਨਹੀਂ ਕਿਸੇ ਨੇ ਖੋਲ੍ਹਿਆ।
ਤੇ ਉਹਦੀ ਆ, ਤੁਸੀਂ ਇੱਕ ਤਰ੍ਹਾਂ ਕੇ ਲੈ ਜਾਣੀ।
ਪਰ ਮੈਂ ਤੇ ਆਪਣੇ ਜੀਂਦੇ ਜੀ ਨਹੀਂ ਉਹ ਵੇਚਣੀ।
ਅਖੀਰ ਤੇ ਬਾਕੀ ਪੁੱਤ ਦੀ ਆ।
ਮੇਰੇ ਮਰੇ ਮਗਰੋਂ ਜੋ ਮਰਜ਼ੀ ਕਰ ਲੈਣਾ ਯਾਰ।
ਤੁਸੀਂ ਤੇ ਐਂ ਜਿੱਦਾਂ ਵੀ ਮੈਂ ਨਹੀਂ
ਮੈਂ ਆਪਣੀ ਜੰਮਣ ਭੌਂ ਨਹੀਂ ਛੱਡਣੀ ਏ।
ਸਹੁੰ ਖਾ ਲਈ ਤੁਸੀਂ, ਹੈ ਨਾ?
ਸਹੁੰ ਖਾ ਲਈ।
ਤੇ ਤੁਸੀਂ ਵੀ ਤੇ ਕਿਸੇ ਦੀ ਸਾਂਭੀ, ਪਿਓ ਦੀ ਸਾਂਭੀ ਆਪਣੇ ਦੀ।
ਤੇ ਮੈਂ ਵੇਚੀ ਤੇ ਨਹੀਂ ਨਾ, ਆਪਣੇ ਪਿਓ ਦੀ ਸਾਂਭੀ, ਮੈਂ ਵੇਚੀ ਤੇ ਨਹੀਂ।
ਆਹ ਤੇ ਉਹਨੇ ਵੀ ਆਪਣੇ ਪਿਓ ਦੀ ਲੈਣੀ ਆ।
ਉਹ ਤੇ ਵੇਚਣ ਨੂੰ ਫਿਰਦਾ।
ਹਾਏ ਰੱਬਾ, ਉਹਨੇ ਵੇਚ ਕੇ ਕਿਹੜਾ ਕੋਈ ਖਾ ਲੈਣ ਲੱਗਾ ਵਾ, ਉਹਨੇ ਚੀਜ਼ਾਂ ਹੀ ਬਣਾਉਣ ਡਿਆ ਵਾ, ਕੰਮ ਵਧਾਉਣ ਡਿਆ ਉੱਥੇ।
ਉੱਥੇ ਮੰਨ ਲਾ ਇੱਥੋਂ ਅਸੀਂ ਜ਼ਮੀਨ ਜਾਇਦਾਦ ਵੇਚ ਕੇ ਚੱਲ ਗਏ, ਘਰ ਵੇਚ ਕੇ ਚੱਲ ਗਏ, ਉੱਥੇ ਰਹਿ ਪਏ। ਆਖਰਕਾਰ ਘਰ ਹੀ ਆਉਣਾ ਕੰਮ। ਜਦੋਂ ਇੱਥੇ ਕੋਈ ਖਲੋਣ ਨੂੰ ਥਾਂ ਨਹੀਂ ਲੱਭਣਾ ਤੇ ਮੁੜ ਕੇ ਕਿੱਧਰ ਵੇਖਣਾ ਤਾਂ?
ਅਸੀਂ ਘਰ ਵੇਚਣਾ? ਘਰ ਤੇ ਸਾਡਾ ਬਣਿਆ ਹੀ ਆ ਨਾ, ਆਪਣੇ ਘਰੇ ਹੀ ਆਵਾਂਗੇ ਨਾ। ਜੇ ਉੱਥੇ ਜ਼ਿਆਦਾ ਕਮਾਈ ਹੋਊਗਾ, ਉੱਥੇ ਜ਼ਿਆਦਾ ਪੈਸਾ ਹੋਊਗਾ, ਉਹੋ ਹੀ ਲਿਆ ਕੇ ਵਰਤਾਂਗੇ। ਇੱਥੇ ਤਾਂ ਰੁਪਈਏ ਦਾ ਰੁਪਈਆ ਵਾ, ਉੱਥੇ ਤਾਂ ਰੁਪਈਏ ਦੇ ਕਿੰਨੇ ਬਣਦੇ ਇੱਧਰ ਆਣ ਕੇ।
ਤੇ ਜਿਹੜੀ ਜ਼ਮੀਨ ਜਾਇਦਾਦ ਆ?
ਤੇ ਜ਼ਮੀਨ ਜਾਇਦਾਦ ਨੂੰ ਕੀ ਆ? ਅੱਗੇ ਕਿੰਨੀ ਮਹਿੰਗੀ ਵਿਕਦੀ ਤੇ ਹੁਣ ਕਿੰਨੇ ਰੇਟ ਟੁੱਟ ਗਏ ਜ਼ਮੀਨਾਂ ਦੇ।
ਤੇ ਬਾਹਰ, ਓਹੋ, ਉਹ ਤੇ ਓਨਾ ਚਿਰ ਹੀ ਕਮਾਈ ਆ ਨਾ ਜਿੰਨਾ ਚਿਰ ਹੱਡ ਪੈਰ ਚੱਲਦੇ ਆ। ਉੱਥੇ ਕਿਹੜੀ ਸਰਕਾਰੀ ਆ ਵੀ ਮਗਰੋਂ ਪੈਨਸ਼ਨਾਂ ਲੱਗ ਜਾਣੀਆਂ।
ਚੱਜ ਨਾਲ ਕਮਾਈ ਕੀਤੀ ਹੋਵੇ ਨਾ ਤੇ ਪੈਸਾ ਬਹਿ ਕੇ ਖਾਓ ਤੇ ਮੁੱਕਦਾ ਨਹੀਂ, ਵਿਆਜ ਹੀ ਨਹੀਂ ਮੁੱਕਦਾ।
ਪੈਲੀ ਕੰਮ ਆਉਂਦੀ, ਪੈਲੀ, ਮੁੜ ਕੇ ਘਰ ਹੀ ਕੰਮ ਆਉਣਾ। ਪੈਲੀ ਇੱਥੇ ਬੰਦਾ ਵਾਹੂਗਾ, ਇਹਨਾਂ ਦੇ ਮਾਣ ਨਾਲ ਬੰਦਾ ਆਖੂ ਮੇਰੀਆਂ ਇੰਨੇ ਪੈਲੀ ਆ।
ਮੈਂ ਆਖਿਆ ਵਾ।
ਗਾੜੀ ਪੋਤੇ ਵਿਆਹਾਵਾਂਗੇ, ਪੋਤਿਆਂ ਦਾ ਕੋਈ ਰਿਸ਼ਤਾ ਕੋਈ ਪੁੱਛੂਗਾ, ਆਖਣਗੇ ਸਾਡੀ ਇੰਨੀ ਪੈਲੀ ਆ।
ਮੈਂ ਆਖਿਆ ਵਿਆਜ ਨਹੀਂ ਮੁੱਕਣਾ ਪੈਸਿਆਂ ਦਾ, ਪਹਿਲੀ ਗੱਲ। ਦੂਜੀ ਗੱਲ ਇਹ ਆ, ਜਦੋਂ ਕੋਲ ਪੈਸੇ ਹੋਣ ਨਾ, ਜੋ ਮਰਜ਼ੀ ਖਰੀਦ ਲਈਦਾ ਵਾ। ਹੁਣ ਲੋਕੀ ਪੈਲੀਆਂ ਨਹੀਂ ਖਰੀਦਦੇ, ਹੁਣ ਲੋਕੀ ਪਲਾਟ ਖਰੀਦਦੇ ਆ, ਕਮੇਟੀਆਂ ਪਾਉਂਦੇ ਵੱਡੀਆਂ ਵੱਡੀਆਂ।
ਇਹੋ ਜਿਹੀਆਂ ਨੇਕ ਸਲਾਹਾਂ ਤੂੰ ਆਪਣੇ ਕੋਲ ਹੀ ਰੱਖ।
ਚੰਗਾ ਬਾਬਾ।
ਮੈਨੂੰ ਨਾ ਦੱਸ।
ਚੰਗਾ।
ਹਾਂ, ਹੋਰ ਸਲਾਹਾਂ ਦੇਣ ਡਈ ਮੈਨੂੰ। ਚੁੱਕਣਾ ਦੇਈ ਜਾਂਦੀ ਹੋਣੀ ਮੁੰਡੇ ਨੂੰ ਇਹੋ ਹੀ ਕਿ ਇਹਨੂੰ ਸਮਝ ਹੀ ਨਹੀਂ ਲੱਗਦੀ ਕੁਛ ਵੀ। ਇਹਨੂੰ ਵੀ ਮੁੰਡੇ ਦਾ ਹੀ ਪੱਖ ਪੂਰੀ ਤੁਰੀ ਜਾਂਦੀ। ਉਹਨੂੰ ਕਹਿੰਦੀ ਨਹੀਂ ਵੀ ਪੁੱਤ ਆਪਾਂ ਨਹੀਂ ਗੀ ਜ਼ਮੀਨ ਜਾਇਦਾਦ ਵੇਚਣੀ ਤੇ ਤੂੰ ਇੱਥੇ ਓਨੀ ਕੁ ਕਮਾਈ, ਜਿੰਨਾ ਕੁ ਚੀਜ਼ ਬਣਾਉਣੀ ਆਪਣੀ ਕਮਾਈ ਕਰ ਤੇ ਓਨਾ ਕੁ ਬਣਾ ਲਾ। ਗੱਲਾਂ ਮਾਰਦੀ ਫਿਰਦੀ।
ਜੋਧੇ।
ਹਾਂ ਮਾਤਾ।
ਆ ਗਿਆ ਵਾ?
ਆਹ ਆ ਗਿਆ ਮਾਤਾ।
ਠੀਕ ਵੀ ਹੈਗਾ ਵਾ?
ਹਾਂ, ਠੀਕ ਹੀ ਆ, ਵਧਾਈਆਂ ਨਾਲੇ ਤੈਨੂੰ।
ਹਾਂ, ਚੱਲ ਪੁੱਤ, ਤੈਨੂੰ ਵਧਾਈ ਆ, ਤੈਨੂੰ ਵੀ ਬੜੀ ਭੱਜ ਨੱਸ ਪਈ ਆ।
ਚੱਲ ਘਰ ਦੇ ਕੰਮ ਹੀ ਭੱਜ ਨੱਸ ਤੇ ਪੈਣੀ। ਆਹੋ। ਥਕੇਵਾਂ ਹੋਈ ਜਾਂਦਾ ਵਾ, ਤਹਿਸੀਲੇ ਰਸ਼ ਹੀ ਬੜਾ ਵਾ ਤੇ ਤਹਿਸੀਲਦਾਰ ਬੜੀ ਲੇਟ ਆਇਆ।
ਇਹੋ ਤਹਿਸੀਲਦਾਰ ਜਿਹੜਾ ਵਾ, ਉਹ ਲੇਟ ਹੀ ਆਉਂਦਾ ਹੁੰਦਾ ਵਾ।
ਆਹੋ ਵੀ ਹਾਂ। ਤੇ ਬੰਦੇ ਅੱਗੋਂ ਗਵਾਹ ਵੀ ਖੜੇ ਸੀ ਨਾਲ, ਉਹ ਸਾਰਾ ਦਿਨ ਉਹ ਵੀ ਕਾਹਲੇ ਪੈ ਗਏ ਵੀ ਕਦੀ ਜਾਣਾ ਸੀ। ਹਰ ਇੱਕ ਨੇ ਆਪਣਾ ਕੰਮ ਧੰਦਾ ਘਰ ਦਾ ਸੋਇਆ ਸੋਇਆ ਹੁੰਦਾ।
ਆਹੋ, ਚਾਹ ਪਾਣੀ ਵੀ ਪਿਆ ਲਿਆ ਉਹਨਾਂ ਨੂੰ?
ਆਹੋ, ਚਾਹ ਪਾਣੀ ਤੇ ਪਿਆਇਆ ਹੀ ਆ।
ਅੱਛਾ, ਅੱਛਾ। ਜਿਹੜੇ ਮੈਂ ਕਿਹਾ ਤੂੰ ਗਵਾਹ ਖੜੇ ਸੀਗੇ।
ਨਹੀਂ, ਉਹ ਚਾਹ ਪਾਣੀ ਪਿਆਉਣਾ ਸੀ।
ਆਹੋ।
ਲੰਬੜਦਾਰ ਸੀ ਨਾਲ।
ਹਾਂ।
ਤੇ ਸਾਰੇ ਹੀ।
ਅੱਛਾ।
ਓਦਾਂ ਇਹ ਹੋਇਆ ਵੀ ਚੰਗਾ ਹੋਇਆ ਈ ਵੀ ਰਜਿਸਟਰੀ ਹੋ ਗਈ ਉਹ ਅੱਜ।
ਉਸ ਤਰ੍ਹਾਂ ਚੰਗਾ ਚੰਗਾ ਕੰਮ ਹੋ ਗਿਆ।
ਆਹੋ, ਨਹੀਂ ਤੇ ਦਿਆਲੇ ਦਾ ਨਾ ਮਨ ਜਿਹਾ ਜਿੱਦਾਂ ਫਿਰਿਆ ਸੀ।
ਕਿਉਂ?
ਪਤਾ ਨਹੀਂ, ਮੈਨੂੰ ਪਤਾ ਲੱਗ ਦੱਸਦਾ ਸੀ ਲੰਬੜਦਾਰ, ਦੱਸਦਾ, ਕਹਿੰਦਾ ਇਹਨੂੰ ਕਿਸੇ ਨੇ ਕਹਿ ਤਾ ਵੀ ਤੈਨੂੰ ਵੱਧ ਪੈਸੇ ਦੇ ਦਿੰਦੇ ਆ।
ਇਹ ਆਹੋ ਹੀ ਆ, ਰੌਲਾ ਵੀ ਬੜਾ ਜੋਦੇ ਪੈ ਗਿਆ।
ਜੇ ਇਹਨੂੰ ਬਿਆਨਾ ਬੂਨਾ ਪਹਿਲਾਂ ਨਾ ਦਿੱਤਾ ਹੁੰਦਾ, ਤੇ ਇਹਨੇ ਸਾਨੂੰ ਪੈਲੀ ਨਹੀਂ ਸੀ ਦੇਣੀ।
ਹਾਂ। ਆਹੋ, ਇੰਨਾ ਵੀ ਅਸੀਂ ਪੈਸੇ ਪਹਿਲੋਂ ਦਿੱਤੇ ਇਹੋ ਕਰਕੇ ਤਾਂ ਲੋਕੀ ਬਿਆਨਾ ਕਰਦੇ ਆ ਵੀ ਮੁੱਕਰ ਨਾ ਜਾਵੇ।
ਆਹੋ, ਪਹਿਲਾਂ ਦੇ ਦਿੱਤੇ ਨਾ ਇਹਨੂੰ। ਆਹੋ।
ਹਾਂ।
ਪਰ ਐਵੇਂ ਮਾਰਦਾ ਸੀ ਆਪਣੀਆਂ ਆਪਣੀਆਂ ਟਵਲੀਆਂ ਜਿਵੇਂ ਨਹੀਂ ਐ ਉਹ ਕਦੀ ਕੋਹ ਕਦੀ ਕੋਹ।
ਹਾਂ।
ਮੈਂ ਕਿਹਾ ਹੁਣ ਤੈਨੂੰ ਤਾਂ ਛੀਲੇ ਲਿਆਂਦਾ, ਹੁਣ ਤੈਨੂੰ ਜਾਣ ਕਿੱਥੇ ਦੇਣਾ।
ਆਹੋ, ਨਹੀਂ, ਜਦੋਂ ਆਪਾਂ ਪਹਿਲੋਂ ਪੈਸੇ ਦਿੱਤੇ, ਨਾਲੇ ਅਸੀਂ ਪੈਸੇ ਬਣਾਏ।
ਹਾਂ।
ਬਥੇਰੇ ਗੁਆਂਢੀ ਜਿਹੜੇ ਚੂਲ ਦਿੰਦੇ।
ਵੀ ਕਰਦੇ ਕਰਦੇ ਬੜੇ ਆ।
ਆਹੋ, ਵੇਖ ਕੇ ਕਿਸੇ ਨੂੰ ਕੁਛ ਖੁਸ਼ ਨਹੀਂ ਕੋਈ ਹੁੰਦਾ।
ਨਾ, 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 ਕੋਈ ਖੁਸ਼ ਵੀ ਨਹੀਂ ਹੈ।
ਆਹ, ਚਲੋ ਚੰਗਾ ਹੋ ਗਿਆ।
ਹਾਂ।
ਤੇ ਪੈਸੇ ਫਿਰ ਸਾਰੇ ਉੱਥੇ ਹੀ ਦੇ ਦਿੱਤੇ?
ਆਹੋ, ਬੰਦੇ ਦੇ ਸਾਹਮਣੇ ਦੇਣੇ, ਫਿਰ ਗਿਣ ਕੇ ਦੇ ਦਿੱਤੇ ਸਾਰਿਆਂ ਨੂੰ।
ਅੱਛਾ।
ਮੈਂ ਕਿਹਾ ਲੈ ਭਰਾ, ਤੂੰ ਆਪਣੀ ਅਮਾਨਤ ਸਾਂਭ।
ਹਾਂ।
ਤੇ ਕੋਈ ਨੀ, ਕਣਕ ਕੁਣਕ ਬੀਜਦੇ ਆ, ਪੈਲੀ ਵਾਹ ਕੇ ਵਾਹੁਣ ਵਾਲੀ ਆ ਪੈਲੀ ਉਹਦੀ।
ਚੱਲ ਕੋਈ ਗੱਲ ਨਹੀਂ।
ਹਾਂ।
ਅਜੇ ਹੈਗੀ ਆ ਬਿਜਾਈ?
ਨਹੀਂ, ਨਹੀਂ, ਬਿਜਾਈ ਤੇ ਲੋਹੜੀ ਤੱਕ ਹੁੰਦੀ ਆ।
ਆਹੋ, ਬੀ ਵੀ ਹੁਣ ਆ ਗਏ ਆ ਨਾ, ਕੋਈ ਗੇਤਾ ਆ ਗਿਆ, ਕੋਈ ਪਛੇਤਾ ਆ ਗਿਆ।
ਆਹ।
ਤੇ ਚਲੋ ਚੰਗਾ ਹੋ ਗਿਆ।
ਚੱਲ ਅੱਧਾ ਕਿੱਲਾ ਹੋਰ ਪੈ ਗਿਆ ਆਪਣੀ, ਹੈਂ।
ਚਲੋ।
ਜਾਇਦਾਦ ਬਣ ਗਈ ਹੈ।
ਆਹੋ, ਮੁੰਡੇ ਦੀ ਜਾਇਦਾਦ ਬਣ ਗਈ ਆ, ਤੁਹਾਨੂੰ ਫੋਨ ਕਰਕੇ ਦੱਸ ਦੇਣਾ ਸੀ।
ਕੋਈ ਨਹੀਂ, 10 ਦਿਨ ਤਾਂ ਆ ਹੀ ਜਾਣਾ ਸ਼ਾਮਾਂ ਨੂੰ ਫੋਨ।
ਹਾਂ।
ਹਾਂ।
ਚੱਲ ਇੰਨਾ ਉਹ ਵੀ ਖੁਸ਼ ਹੋਊਗਾ ਵੀ ਚਲੋ ਮੇਰੇ ਪਿਓ ਨੇ ਇੰਨਾ ਕੁ ਕੰਮ ਕਰ ਦਿੱਤਾ।
ਆਹੋ, ਹੋਇਆ ਤੇ ਔਖਾ ਹੀ, ਚਲੋ ਫੜ ਦਰ ਕੇ ਚਲੋ ਹੋ ਤੇ ਗਿਆ ਨਾ।
ਚਲ ਕੋਈ ਨਹੀਂ, ਇੱਕ ਵਾਰ ਨਾ ਜੇ ਫੜੇ ਹੋਣ ਨਾ, ਉਹ ਜੋਦੇ ਸਹੀਏ ਸਹੀਏ ਲੱਥ ਜਾਂਦੇ ਆ।
ਨਹੀਂ, ਲੱਥੇ ਜਾਣੇ ਆ।
ਆਹੋ, ਉਹ ਨਹੀਂ ਸਹੀਏ ਸਹੀਏ ਲੱਥ ਜਾਂਦੇ, ਆਪਣੀ ਕਮਾਈ ਕਰੋ ਤੇ ਇਹ ਪੈਲੀ ਦੇ ਸਿਰ ਤੋਂ ਹੀ ਲੱਥ ਜਾਣੇ ਆ।
ਆਹੋ, ਨਹੀਂ, ਆਹ ਕਮੇਟੀਆਂ ਜਿਹੜੀਆਂ ਚੁੱਕੀਆਂ, ਇਹ ਲੱਥਦੀਆਂ ਤਾਂ ਮੁੜ ਕੇ ਹੋਰ ਉਹ ਤੇ ਪਾ ਦੇਣੇ ਜੋਤੀ ਆ ਕਮੇਟੀਆਂ।
ਆਹੋ।
ਵੱਡੀਆਂ ਪਾ ਦਾਂਗੇ ਹੋਰ ਉੱਥੇ ਕੀ।
ਚੱਲ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਹੁੰਦੀ ਹੇਠੀ ਮਿੱਠੀ।
ਜਿਹੜੇ ਯਾਰਾਂ ਦੋਸਤਾਂ ਕੋਲ ਫੜੇ ਆ, ਉਹ ਪਹਿਲਾਂ ਦੇ ਦਿੰਦੇ ਆ, ਬਾਕੀ ਜਿਹੜੇ
ਆਹੋ, ਜਿਹੜੇ ਭੈਣ ਭਰਾਵਾਂ ਕੋਲ ਫੜੇ ਆ, ਉਹ ਦੇ ਦੇ ਤੇ ਚੱਲ ਮੁੜ ਕੇ
ਜਿਹੜੇ ਓਦਾਂ ਰਿਸ਼ਤੇਦਾਰਾਂ ਕੋਲ ਲਏ ਜਾਂ ਸੋਨੇ ਸ਼ੋਨੇ ਤੇ ਫੜੇ, ਉਹਦਾ ਸੋਨੇ ਦਾ ਤਾਂ ਵਿਆਜ ਭਰੀ ਜਾਵਾਂਗੇ ਤੇ ਤੈਨੂੰ ਡੱਕ ਲਾਂਗੇ ਹੋਰ।
ਚੱਲ ਕੋਈ ਨਹੀਂ, ਸਾਲ ਨੂੰ 6 ਮਹੀਨਿਆਂ ਨੂੰ ਫਰਕ ਪਾਊਗਾ ਹੀ।
ਹਾਂ, ਆਹ ਪਾਠ ਕਿਤੇ ਹੋਣ ਡਿਆ ਵਾ?
ਇਹ ਪਾਠ ਪਤਾ ਨਹੀਂ ਪਿੰਡ ਹੀ ਆ ਕਿਤੇ ਹੋਣ ਡਿਆ।
ਪਿੰਡ ਹੋਣ ਡਿਆ ਵਾ?
ਆਹੋ, ਪਿੰਡ ਵਾ, ਇੱਥੇ ਡੇਰਿਆਂ ਤੋਂ ਹੁੰਦਾ ਤਾਂ ਪਤਾ ਲੱਗ ਜਾਣਾ ਸੀ।
ਆਹੋ, ਤਾਂ ਟਾਈਮ ਨਾਲ ਸਪੀਕਰ ਲਾ ਲਿਆ ਹੈ।
ਇਹ ਪੁੱਤ ਚੱਲ ਬਾਣੀ ਆ, ਜੇ ਸਪੀਕਰ ਉਹਨਾਂ ਨੇ ਲਾਤਾ ਵਾ ਤੇ ਚੱਲ ਕੰਨੀਂ ਪੈਂਦੀ, ਉਸ ਤਰ੍ਹਾਂ ਤਾਂ ਕੋਈ ਗੁਰਦੁਆਰੇ ਤੇ ਜਾਂਦਾ ਹੀ ਨਹੀਂ।
ਜਾਇਆ ਕਿੱਥੇ ਜਾਂਦਾ ਵਾ, ਘਰ ਦੇ ਝਮੇਲੇ ਨਹੀਂ ਮੁੱਕਦੇ।
ਆਹੋ, ਤੇ ਗੁਰਦੁਆਰੇ ਤੇ ਚਲੋ ਇੰਨਾ ਕੁ ਸਪੀਕਰ ਲਾਇਆ ਵਾ।
ਬਥੇਰਾ ਸਵੇਰੇ ਕਹੀਦਾ ਵੀ ਜਾਈਏ ਜਾਈਏ, ਪਰ ਜਦੋਂ ਹਨੇਰੇ ਡੰਗਰਾਂ ਜਦੋਂ ਵੜਨਾ ਪੈਂਦਾ, ਪੱਠੇ ਪਾ, ਗੋਹਾ ਸੁੱਟ, ਉਹ ਕਰ, ਧਾਰਾਂ ਕੱਢ, ਸਾਰਾ ਕੰਮ ਔਖਾ ਹੀ ਹੋ ਜਾਂਦਾ ਵਾ।
ਬੜਾ ਕੇ। ਚਲੋ ਆ ਤੁਰਿਆ ਫਿਰਦਿਆਂ ਹੁਣ ਕੰਨ ਚ ਆਵਾਜ਼ ਤੇ ਪੈਣ ਹੀ ਡਈ ਆ।
ਹਾਂ।
ਆਹ ਇਹ ਬਾਣੀ ਦੀ।
ਚੱਲ ਕੁੜੀ ਨੂੰ ਦੱਸ ਦੀਂ ਕਹੀਂ ਲੱਲੀ ਪੈਲੀ।
ਚੰਗਾ।
ਹੈਂ?
ਮੈਂ ਨਾ ਉਹਨੂੰ ਫੋਨ ਹੀ ਲਾ ਲੂੰਗੀ।
ਆਹੋ, ਫੋਨ ਲਾ ਲਈਂ।
ਆਹੋ, ਚੰਗਾ, ਠਹਿਰ ਕੇ ਫੋਨ ਫਾਨ, ਤੂੰ ਲੰਮਾ ਹੁਣ ਪੈਣਾ ਕਿ ਡੰਗਰਾਂ ਵੱਲ ਵੇਖ ਲਾ ਪੁੱਤ।
ਕੋਈ ਨੀ, ਮੈਂ ਜਾਂਦਾ, ਘੜੀ ਲੰਮਾ ਪੈ ਕੇ ਜਾਂਦਾ।
ਆਹੋ, ਉਹਨੇ ਡੰਗਰਾਂ ਵੱਲ ਵੇਖ ਲਾ, ਪੱਠਾ ਦੱਥਾ ਪਾ ਲਾ ਉਹਨਾਂ ਨੂੰ। ਫੇਰ ਲਵੇਰੀਆਂ ਚੋਣੀਆਂ ਵੀ ਆ।
ਆਹੋ, ਕੋਈ ਗੱਲ ਨਹੀਂ।
ਆਹ।
ਚਲੋ ਠੀਕ, ਮੈਂ ਕਰ ਲਾਂਗਾ ਰੈਸਟ।
ਚੰਗਾ, ਘੜੀ ਕੁ ਲੰਮਾ ਪੈ ਲਾ ਤੇ ਫਿਰ ਆਪੇ ਪੁੱਤ ਉੱਠ ਖਲੋਵੀਂ।
ਆਹੋ, ਉਹ ਕਾਹਲੀ ਕਾਹਲੀ ਚ ਚੇਤਾ ਹੀ ਭੁੱਲ ਗਿਆ, ਡੱਬਾ ਲਿਆਉਣਾ ਸੀ। ਮੈਂ ਘਰੇ ਖੜੂੰਗਾ ਤੇ ਖਿਆਲ ਹੀ ਭੁੱਲ ਗਿਆ।
ਚੱਲ ਕੋਈ ਨਹੀਂ, ਡੱਬਾ ਹੀ ਡੱਬਾ ਵਾ।
ਹਾਂ, ਉਹ ਲੰਬੜਦਾਰ ਮੇਰੇ ਨਾਲ ਗਿਆ ਸੀ ਨਾ ਬੈਗ ਮੋਟਰਸਾਈਕਲ ਤੇ, ਤੇ ਮੈਂ ਫਿਰ ਉਹਨੂੰ ਘਰ ਤਾਰ ਕੇ
ਹਾਂ, ਚੱਲ ਕੋਈ ਨਹੀਂ, ਡੱਬਾ ਹੀ ਡੱਬਾ ਵਾ, ਘਰ ਦੀ ਕਿਹੜੀ ਗੱਲ ਹੁੰਦੀ ਆ।
ਆਹੋ, ਇਹ ਤੇ ਗੱਲ ਹੈ।
ਆਹੋ, ਤੇ ਵੇਖ ਲੈ ਕਿਤੇ ਦਵਿੰਦਰ ਮੁੜ ਕੇ ਨਹੀਂ ਓ ਵੜੀ ਸਾਡੇ ਘਰ।
ਅੱਛਾ।
ਆਹੋ।
ਚਲੋ
ਕਿਤੇ ਇੱਕ ਵਾਰ ਨਹੀਂ ਆਈ ਤੇ ਲੋਕਾਂ ਕੋਲ ਸੂਹਾਂ ਲੈਂਦੀ ਰਹੀ।
ਚੱਲ ਕੋਈ ਗੱਲ ਨਹੀਂ, ਗਵਾਂਢੀ ਆ, ਗਵਾਂਢ ਨੇ ਗਵਾਂਢ ਹੀ ਰਹਿਣਾ ਵਾ, ਜਿੱਦਾਂ ਦਾ ਕੀ ਕਹਿੰਦੇ ਹੁੰਦੇ ਆ ਵੀ।
ਚੱਲ ਕੋਈ ਗੱਲ ਨਹੀਂ। ਚੰਗਾ ਫਿਰ ਪੈਰਾ ਲੰਮਾ।
ਹਾਂ, ਠੀਕ ਆ।
ਕੱਖ ਨਹੀਂ ਹਾਲ ਹੈ ਪਿਆ ਬੰਦੇ ਦਾ, ਕਿੱਦਾਂ ਮੈਨੂੰ ਗਾੜੀ ਖਾਣ ਨੂੰ ਪੈਂਦਾ ਵਾ। ਜੇ ਵਾਕਈ ਸਾਡਾ ਨਿਆਣਾ ਸਾਨੂੰ ਬਾਹਰ ਲੈ ਜਾਵੇ, ਅਸੀਂ ਤੇ ਉੱਥੇ ਵੀ ਲੜ ਲੜ ਹੀ ਜਿੱਦਾਂ ਮਰੀ ਜਾਣਾ ਵਾ। ਬਹੁਤੀ ਮਿੱਟੀ ਪਲੀਤ ਕੀਤੀ ਇਹ ਬੰਦੇ ਨੇ ਮੇਰੀ ਉਦਾਂ। ਕੀ ਕਰਾਂ ਮੈਂ? ਨਾ ਮੈਂ ਪੁੱਤ ਦੀ ਗੱਲ ਕਰਨ ਜੋਗੀ, ਨਾ ਮੈਂ ਬੰਦੇ ਦੀ ਗੱਲ ਕਰਨ ਜੋਗੀ। ਬਹੁਤ ਦੁਖੀ ਹੋ ਗਈ ਆ ਮੈਂ। ਲੋਕੀ ਆਂਹਦੇ ਹੋਣੇ ਆ, ਬੜੇ ਖੁਸ਼ ਵਾ, ਇਹਨਾਂ ਦਾ ਨੂੰਹ ਪੁੱਤ ਬਾਹਰ ਵਾ, ਬੜਾ ਸੋਹਣਾ ਸਭ ਕੁਝ ਹੋਣਾ ਵਾ। ਹੈ ਸਭ ਕੁਝ ਚੰਗਾ ਵਾ, ਪਰ ਇਹਦੀ ਕੂਣੀ ਮਾੜੀ ਆ।
ਏਦਾਂ ਕਰਦੀ ਆ ਮਨਾ, ਕਿੱਥੇ ਰਹਿੰਦੀ ਪਕਾਉਂਦੀ ਰਵਾਂ। ਅੱਜ ਭੈਣ ਜੀ ਨੇ ਸਾਗ ਤੋੜਿਆ ਵਾ ਤੇ ਨਾਲੇ ਸਾਗ ਦਾ ਡੂੰਘਾ ਲਿਆਉਣੀ ਮੰਗ ਕੇ, ਨਾਲੇ ਹੁਣ ਦਾ ਸਾਰੂੰਗੀ, ਨਾਲੇ ਸਵੇਰ ਦਾ ਸਾਰੂੰਗੀ। ਦੇ ਦੇਵੇ ਸਹੀ, ਦੇਣ ਲੱਗੀ ਨੇ 20 ਅੜੀਆਂ ਝੜੀਆਂ ਕਰਨੀਆਂ। ਹਾਏ ਹਾਏ, ਇਹਨੂੰ ਕੀ ਹੋਇਆ ਵਾ? ਇਹ ਬੜੀ ਗੁੰਮਸੁੰਮ ਹੋ ਕੇ ਬੈਠੀ ਆ। ਮੂੰਹ ਬਣਿਆ ਵਾ, ਲੱਗਦਾ ਹੱਲਾ ਗੁੱਲਾ ਫੇਰ ਹੋਇਆ ਵਾ। ਏਦਾਂ ਕਰਦੀ ਆ, ਸਾਗ ਤੇ ਲੈਨੀ ਬਾਅਦ ਚ, ਪਹਿਲਾਂ ਜ਼ਖਮ ਹੀ ਫੋਲ ਕੇ ਵੇਹਨੀ ਆ। ਹਾਏ ਹਾਏ ਭੈਣ ਜੀ, ਤੁਹਾਨੂੰ ਕੀ ਹੋਇਆ? ਤੁਸੀਂ ਇੱਥੇ ਬਾਹਰ ਆ ਕੇ ਬੈਠੇ ਘਰੋਂ, ਉਹ ਵੀ ਇਹ ਉਜਾੜ ਜਿਹੀ ਚ?
ਨਹੀਂ ਨਹੀਂ, ਕੋਈ ਨਹੀਂ, ਓਦਾਂ ਮੈਂ ਤੇ ਇੱਥੇ ਬਹਿ ਗਈ, ਮੈਂ ਕਿਹਾ ਚੱਲ ਜਰਾ ਕੁ ਬਾਹਰ ਬਹਿਨੀ ਆਂ।
ਹਾਏ ਹਾਏ, ਸੁੱਖ ਤੇ ਆ?
ਆਹੋ।
ਹਾਏ ਤੇ ਪਰ ਭੈਣ ਜੀ, ਤੇਰਾ ਤੇ ਰੰਗ ਹੀ ਬੜਾ ਉਤਰਿਆ, ਵੇਖ ਕਿੱਦਾਂ ਹੈ। ਕੀ ਕੀਤਾ ਸਰੀਰ ਦਾ, ਕੀ ਬਣਾਇਆ ਹਾਲ ਤੂੰ? ਕੋਈ ਗੱਲ ਵਾ? ਲੈ ਮੈਂ ਵੀ ਤੇਰੇ ਲਾਗੇ ਬਹਿ ਜਾਨੀ, ਪਹਿਲਾਂ ਮੈਨੂੰ ਗੱਲ ਹੀ ਦੱਸ। ਲੈ ਦੁੱਖ ਆਪਣੇ ਭੈਣ ਭਰਾਵਾਂ ਨਾਲ ਨਹੀਂ ਫੋਲਣੇ ਤੇ ਕਿਹਦੇ ਨਾਲ ਫੋਲਣੇ ਆ? ਭੈਣ ਜੀ, ਇੱਕ ਤੈਨੂੰ ਗੱਲ ਕਵਾਂ, ਨੇੜੇ ਦਾ ਸਾਕ ਸਰਾਣੇ ਦੀ ਬਾਂਹ ਹੁੰਦੀ ਆ। ਅਸੀਂ ਵੀ ਤੇਰੇ ਕੁਝ ਲੱਗਦੇ ਹੀ ਆ। ਤੂੰ ਦਿਲ ਖੋਲ ਕੇ ਦੱਸ, ਅੱਜ ਦੱਸ ਮੈਨੂੰ ਹੋਇਆ ਕੀ ਆ? ਫੇਰ ਤੇ ਨਹੀਂ ਕਿਤੇ ਭੈਣ ਜੀ ਨੇ ਹੱਲਾ ਗੁੱਲਾ ਕੀਤਾ?
ਹਾਏ ਹਾਏ, ਨਹੀਂ।
ਹਾਂ।
ਚਾਚੀ ਨੇ ਤਾਂ ਕੋਈ ਗੱਲ ਨਹੀਂ ਕੀਤੀ।
ਨਹੀਂ ਤੇ ਮੈਨੂੰ ਦੱਸ, ਮੈਂ ਆਈ ਅੱਜ। ਉਦਣ ਹੀ ਮੈਂ ਉੱਥੇ ਖਲੋ ਕੇ ਸੁਣ ਲਿਆ ਸੀ, ਅੱਜ ਮੈਂ ਵਾਰੇ ਸਾਰੇ ਲੈ ਕੇ ਜਾਣੇ ਤੇਰੇ ਨਾਲ।
ਮੈਂ ਤਾਂ ਨਾ ਓਦਾਂ ਹੀ ਬੜੀ ਸੋਨੀਆ ਦੁਖੀ ਜਿਹੀ ਹੋ ਗਈ ਆ।
ਹਾਏ, ਕੀ ਗੱਲ ਹੋ ਗਈ ਭੈਣ ਜੀ?
ਤੂੰ ਵਾਰੇ ਸਾਰੇ ਉਹਦੇ ਨਾਲ ਗੋਪੀ ਵਿਚਾਰੇ ਨਾਲ ਕਾਹਦੇ ਲੈਣੇ ਆ? ਤੇਰਾ ਨਹੀਂ ਫਰਜ਼ ਬਣਦਾ ਕੋਈ ਕਿਸੇ ਨਾਲ ਗੱਲ ਕਰਨ ਦਾ।
ਨਹੀਂ, ਮੈਂ ਤਾਂ ਓਦਾਂ ਨਹੀਂ ਕਰਦੀ, ਮੈਂ ਤਾਂ ਤੁਹਾਡੇ ਮੂੰਹ ਵੱਲ ਵੇਖ ਕੇ ਮੈਨੂੰ ਤਰਸ ਜਿਹਾ ਆ ਗਿਆ, ਮੈਂ ਤਾਂ ਕਰਕੇ ਇੱਥੇ ਬਹਿ ਗਈ ਆ। ਕੀ ਹੋਇਆ ਕੀ, ਦੱਸੋ ਤੇ ਸਹੀ ਮੈਨੂੰ।
ਹਾਏ ਨੀ ਸੋਨੀਆ, ਹੋਇਆ ਕੁਛ ਨੀ ਗਾ ਤੇ ਹੋਇਆ ਬੜਾ ਕੁਛ ਵਾ। ਤੂੰ ਇਹ ਪੁੱਛ ਵੀ ਕੀ ਥੋੜਾ ਤੇ ਕੀ ਬਹੁਤਾ। ਪੁੱਤ ਮੇਰਾ ਪਰਦੇਸਾਂ 'ਚ ਗਿਆ, ਨੂੰਹ ਵਾ, ਬੱਚੇ ਆ ਉੱਥੇ, ਉਹ ਸਾਨੂੰ ਕਹੀ ਜਾਂਦੇ ਆ।
ਉਹ ਤੇ ਭੈਣ ਜੀ ਮੈਨੂੰ ਪਤਾ ਵਾ ਵੀ ਤੇਰਾ ਪੁੱਤ ਪਰਦੇਸਾਂ 'ਚ ਤੇ ਨੂੰਹ ਵੀ ਆ, ਫੇਰ ਅੱਗੇ?
ਹਾਏ, ਬਹਿ ਜਾ ਹਾਂ, ਤੂੰ ਤੇ ਉੱਥੇ ਖਲੋ ਕੇ, ਮੇਰਾ ਅੱਗੇ ਤੇ ਰੋਹ ਨਿਕਲਿਆ, ਤੂੰ ਹੋਰ ਸਗੋਂ। ਸੋਨੀਆ, ਮੇਰਾ ਗੱਲ ਕਰਨ ਨੂੰ ਨਹੀਂ ਜੀ ਕਰਨ ਡਿਆ।
ਨਹੀਂ ਭੈਣ ਜੀ, ਤੂੰ ਅੱਜ ਕਰ, ਤੂੰ ਅੱਜ ਕਰ ਤੇ ਮੈਨੂੰ ਅੱਜ ਦੱਸ ਦੇ, ਦਿਲ ਖੋਲ ਕੇ ਦੱਸ ਗੱਲਾਂ ਤੂੰ। ਤੂੰ ਦੱਸ ਮੈਨੂੰ ਅੱਜ।
ਕੋਈ ਗੱਲ ਨਹੀਂ ਸੋਨੀਆ, ਸਾਡੇ ਘਰ ਦੀ ਗੱਲ ਵਾ।
ਅੱਛਾ, ਘਰ ਦੀ ਦੱਸ ਦੇ, ਮੈਂ ਤੈਨੂੰ ਬਾਹਰ ਦੀ ਥੋੜਾ ਪੁੱਛਣੀ, ਮੈਂ ਤੈਨੂੰ ਘਰ ਦੀ ਪੁੱਛਣੀ ਆ।
ਮੁੰਡਾ ਕਹਿੰਦਾ ਵਾ ਵੀ ਪੈਲੀ ਵੇਚ ਦੋ, ਮੈਂ ਇੱਥੇ ਕੋਈ ਬਿਜ਼ਨਸ ਸ਼ੁਰੂ ਕੀਤਾ ਵਾ।
ਅੱਛਾ।
ਤੇ ਮੈਂ ਇਹੋ ਕਿਹਾ, ਮੈਂ ਕਿਹਾ, ਪੁੱਤ ਨਹੀਂ ਵੇਚਣੀ ਪੈਲੀ, ਅਸੀਂ ਪੈਲੀ ਵੇਚ ਕੇ ਤੇ ਮੁੜ ਕੇ ਅਸੀਂ ਕੀ ਕਰਨਾ ਵਾ, ਹਨਾ? ਆਂਹਦਾ ਵੀ ਤੁਹਾਨੂੰ ਅਸੀਂ ਵੀ ਬਾਹਰ ਲੈ ਜਾਣਾ ਵਾ।
ਲੈ ਭੈਣ ਜੀ, ਆਹ ਤੇ ਕਿਤੇ ਗੱਲ ਹੀ ਬੜੀ ਵਧੀਆ ਕੀਤੀ ਤੂੰ। ਆਹ ਤੇ 100 ਨੰਬਰ ਦੀ ਗੱਲ ਕੀਤੀ ਆ। ਹੋਰ ਤੈਨੂੰ ਕੀ ਚਾਹੀਦਾ? ਪੈਲੀ ਵੇਚ, ਜਹਾਜ਼ ਵਿੱਚ ਬਹਿ, ਉਹ ਪਜਾਮਾ ਪਾ, ਇੱਥੇ ਬੈਗ ਪਾ ਕੇ ਦੋਵੇਂ ਜਾਣੇ ਤੁਸੀਂ ਬਾਹਰ ਦੇ ਮੁਲਕ ਜਹਾਜ਼ 'ਚ ਹੂਟਾ ਲੈ ਕੇ ਆ। ਇੱਥੇ ਤੁਸੀਂ ਪੈਲੀ 'ਚ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਹੋ, ਹੈਂ? ਬਾਹਰ ਤੇ ਕਿਤੇ ਮਿੱਟੀ ਲੋਕੀ ਤਰਸਦੇ, ਲੋਕੀ ਮੁੱਲ ਲਿਆ ਲਿਆ ਕੇ ਪਾ ਕੇ ਲੋਕੀ ਉਹਨਾਂ 'ਚ ਬਹਿੰਦੇ ਆ ਵੀ ਸਾਨੂੰ ਪੰਜਾਬ ਦੀ ਮਿੱਟੀ ਮਿਲੇ, ਹੈਂ? ਤੇ ਤੁਸੀਂ ਸਗੋਂ ਪੰਜਾਬ 'ਚੋਂ ਨਿਕਲ ਕੇ ਬਾਹਰ ਜਾਓ, ਨਾਲੇ ਨਜ਼ਾਰੇ ਕਿਤੇ ਬਾਹਰ ਦੇ ਕਿਤੇ ਮੇਮਾਂ, ਨਾਲੇ ਭਾਜੀ ਵੀ ਖੁਸ਼ ਆ। ਉੱਥੇ ਵੇਖੀਂ ਜਦੋਂ ਨਾ ਉਹਦੇ ਨਾ ਦਰਿਆ ਦੇ ਕੰਢੇ ਜਦੋਂ ਏਦਾਂ ਬੈਠੇ ਹੋਈਏ ਨਾ, ਏਦਾਂ ਮੇਮਾਂ ਲੰਮੇ ਪਈਆਂ ਹੁੰਦੀਆਂ, ਐਨਕਾਂ ਲਾਈਆਂ ਹੁੰਦੀਆਂ ਨੇ, ਏਡੇ ਏਡੇ ਵੱਡੇ ਨਾਰੀਅਲ ਫੜੇ ਹੁੰਦੇ ਆ, ਠੰਡਾ ਮੌਸਮ, ਦਿਲ ਵੀ ਠੰਡਾ ਰਹਿੰਦਾ। ਇੱਥੇ ਕੀ ਸਾਰਾ ਦਿਨ ਸੜੂ ਭੱਜੂ, ਗੁਆਂਢ ਨਾਲ ਲੜਾਈ ਆ, ਉਹਨਾਂ ਨਾਲ ਲੜਾਈ। ਮੈਂ ਤੇ ਕਹਿੰਦੀ ਮੰਨ ਗੱਲ, ਇੱਥੇ ਤੂੰ ਕੱਲੀ ਨੇ ਕੀ ਕਰਨਾ?
ਨੀ ਤੂੰ ਤੇ ਇੱਕੇ ਸਾਹੇ ਡਹਿ ਪਈ ਆ। ਮੈਂ ਤੇ ਇਹੋ ਹੀ ਕਹਿੰਨੀ ਆ ਤੇਰੇ ਭਾਜੀ ਨੂੰ ਵੀ ਚੱਲੀਏ, ਆਪਾਂ ਚੱਲ ਜਾਈਏ, ਪੈਲੀ ਵੇਚ ਦੇ।
ਆਹੋ, ਚੱਲ ਜੀਏ।
ਤੇ ਉਹ ਮੁੰਡਾ ਕਹੀ ਜਾਂਦਾ ਵਾ ਵੀ ਅਸੀਂ ਤੁਹਾਨੂੰ ਖੜਨਾ ਵਾ, ਤੇ ਮੈਨੂੰ ਵੀ ਚਾਅ ਵੀ ਅਸੀਂ ਜਾਣਾ ਵਾ।
ਆਹੋ।
ਪਰ ਉਹ ਨਹੀਂ ਮੰਨਦਾ ਬਈ ਜਿਹੜਾ ਘਰ ਵਾ।
ਲੈ, ਭਾਜੀ ਨੂੰ ਮੈਂ ਸਮਝਾ ਕੇ ਆਉਣੀ ਹੁਣੇ ਹੀ, ਹੁਣੇ ਸਮਝਾ ਕੇ
ਆਉਣੀ। ਵਾਰੇ ਆਉਣ ਦਿੰਦਾ ਭੈਣਾ ਕਿਸੇ ਨੂੰ ਵੀ, ਮੈਂ ਕੀ ਕਰਾਂ?
ਮੇਰੀ ਵੇਖੀਂ ਭਾਜੀ ਝੱਟ ਗੱਲ ਮੰਨ ਜਾਂਦਾ ਵਾ।
ਉਹਨੇ ਹੁਣ ਪਤਾ ਕੀ ਆਖਣਾ? ਉਹਨੇ ਕਹਿਣਾ ਤੂੰ ਦੱਸਿਆ ਹੋਣਾ ਤੇ ਤਾਂ ਆਣ ਕੇ ਆਈ, ਉਹਨੂੰ ਕੀ ਪਤਾ ਕਿਸੇ ਗੱਲ ਦਾ ਵੀ ਸਾਡੇ ਘਰ ਕੀ ਹੋਣ ਡਿਆ।
ਮੈਂ ਦੱਸਣਾ ਨਹੀਂ, ਮੈਂ ਕਹਿਣਾ ਸੀ ਮੇਰੇ ਫੋਨ ਤੇ ਸਟੇਟਸ ਲੱਗੇ, ਇਹ ਨਾਲੇ ਉਹ ਲੱਗੇ ਸੀ, ਸਾਡੇ ਵੀ ਰਿਸ਼ਤੇਦਾਰ ਬਾਹਰ ਹੈਗੇ ਨਾ, ਉਹਨਾਂ ਨੇ ਸਟੇਟਸ ਲਾਏ ਸੀ, ਬੜੇ ਸੋਹਣੇ ਦਰਿਆ ਕੰਢੇ ਘੁੰਮਣ ਡਏ ਕਿਤੇ ਅੰਗਰੇਜ਼ਣਾਂ ਗਰੂੰਜਣਾਂ। ਜਦੋਂ ਅੰਗਰੇਜ਼ਣਾਂ ਦਾ ਨਾਂ ਸੁਣੂਗਾ ਨਾ, ਉਹਨੇ ਆਪੇ ਹੀ ਮੰਨ ਜਾਣਾ, ਵੇਖੀਂ।
ਨਹੀਂ ਨਹੀਂ ਭੈਣਾ, ਐਡਾ ਲੁੱਚਾ ਵੀ ਨਹੀਂ ਗਾ ਅੰਗਰੇਜ਼ਾਂ ਦਾ ਨਾਂ ਸੁਣਨ ਵਾਲਾ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਅਸੀਂ ਕਿਹੜਾ
ਉਹ ਆਂਹਦਾ ਮੈਂ ਆਪਣੀ ਜੰਮਣ ਭੋਂ ਨਹੀਂ ਵੇਚਣੀ। ਸੋਨੀਆ, ਮੇਰਾ ਦਿਮਾਗ ਨਾ ਚੱਟ ਤੂੰ।
ਅਸੀਂ ਕਿਹੜਾ ਕਿਹਾ ਕਿ ਭਾਜੀ ਲੁੱਚਾ ਵਾ? ਲੈ, ਏਦਾਂ ਥੋੜਾ ਹੁੰਦਾ ਵੀ ਲੁੱਚੇ ਹੀ ਜਾਂਦੇ ਬਾਹਰ, ਚੰਗੇ ਭਲੇ ਵੀ ਜਾਂਦੇ। ਨਾਲੇ ਇਹ ਸਾਗ ਸਵੇਰੇ ਤੋੜਿਆ ਤੁਸੀਂ ਹਨਾ, ਤੇ ਮੈਂ ਵੀ ਲੱਗੀ ਸੀ ਤੋੜਨ, ਤੇ ਮੈਂ ਕਿਹਾ ਚੱਲ ਕਿੱਥੇ ਮੈਂ ਕੱਲੀ ਤੋੜਦੀ ਰਹੂੰਗੀ, ਤੇ ਚੱਲ ਮੈਂ ਮਾਸਾ ਕੌਲੀ ਤੁਹਾਡੇ ਕੋਲ ਲੈ ਆਊਂਗੀ, ਤੇ ਮਾਸਾ ਨਾ ਕੌਲੀ ਵੱਡੀ ਜਿਹੀ ਚ ਮਾਸਾ ਕੁ ਸਾਗ ਦੇ ਦੀਂ, ਮੈਂ ਤੜਕਾ ਲਾ ਲਾਂ।
ਤੇ ਸਾਗ ਤੇ ਭੈਣਾ ਤੂੰ ਭਾਵੇਂ ਸਾਰਾ ਹੀ ਲੈ ਜਾ। ਆਹੋ। ਜਿੱਦਾਂ ਦੇ ਸਾਡੇ ਘਰ ਗੱਲਾਂ ਚੱਲਣ ਡਈਆਂ ਤੇ ਮੈਨੂੰ ਲੱਗਦਾ ਰੋਟੀਆਂ ਹੀ ਨਹੀਂ ਖਾਣੀਆਂ, ਸਾਡਾ ਤੇ ਏਦਾਂ ਹੀ ਪਿਆ ਰਹਿਣਾ ਵਾ।
ਖਾਣੀ ਕਿਉਂ ਨਹੀਂ ਆ? ਖਾਣੀ ਕਿਉਂ ਨਹੀਂ ਭੈਣ ਜੀ? ਰੋਟੀਆਂ ਇੱਕ ਦੀਆਂ ਦੋ ਖਾਓ, ਨਾਲ ਘਿਓ ਪਾਓ ਮਾਸਾ ਕੁ ਸਾਗ ਤੇ, ਤੇ ਓਦਾਂ ਹੀ ਬੜਾ ਨਜ਼ਾਰਾ ਆਉਂਦਾ। ਭੈਣ ਜੀ, ਮੂਲੀ ਸਾਗ ਨਾ ਖਾਈਏ ਨਾ ਤੇ ਗੈਸ ਨਹੀਂ ਬਣਦੀ। ਆਹੋ, ਜਵਾਰ ਦੀ ਰੋਟੀ ਲਾਇਓ ਨਾਲ।
ਆਈ ਬੈਠਾ ਤੇਰਾ ਭਾਜੀ।
ਹਾਏ ਹਾਏ, ਕੋਈ ਗੱਲ ਨਹੀਂ।
ਮਿਲ ਲਾ ਉਹਨੂੰ ਹੁਣ।
ਲੈ, ਆ ਗਈ ਇੱਕ ਹੋਰ ਸਲਾਹਕਾਰ।
ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਜਾ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਆ ਸੋਨੀਆ, ਵਧੀਆ।
ਹਾਂ, ਬੈਠੇ ਤੇ ਬੜੀ ਸੋਚਾਂ ਚ ਪਏ ਤੁਸੀਂ ਵੀ, ਭਾ ਵੇਖਾਂ ਭੈਣ ਜੀ ਵਾਂਗੂ ਮੂੰਹ ਸੁੱਟਿਆ ਕਿੱਦਾਂ।
ਨਹੀਂ ਨਹੀਂ, ਮੈਨੂੰ ਕਾਹਦੀ ਸੋਚ ਆ?
ਹਾਂ, ਅੱਛਾ।
ਸੋਚਾਂ ਕਾਹਦਾ, ਉਹ ਵੀ ਓਦਾਂ ਹੀ ਐ ਨੂੰ ਚਲ ਗਈ।
ਨਹੀਂ, ਉਹ ਕਿੱਥੇ ਗਈ ਭਾਜੀ, ਉਹ ਤੇ ਵਿਚਾਰੀ ਐਵੇਂ ਝਾੜੀਆਂ ਜਿਹੀ ਚ ਬੈਠੀ, ਮੈਂ ਹੀ ਲੈ ਕੇ ਆਈ ਆਂ।
ਉੱਥੇ ਬੈਠੀ?
ਆਹੋ, ਨਹੀਂ।
ਉੱਥੇ ਕਰਨ ਨੂੰ ਬੈਠੀ?
ਓਦਾਂ ਹੀ, ਓਦਾਂ ਹੀ ਬੈਠੀ ਸੀ। ਆਹੋ।
ਮੈਂ ਕਿਹਾ ਪਤਾ ਨਹੀਂ ਉੱਥੇ ਕੀ ਬੈਠੀ, ਮੰਤਰ ਡਈ ਸੀ ਪੜ੍ਹਨ।
ਪਤਾ ਨਹੀਂ, ਵਿਚਾਰੀ ਦਾ ਮੂੰਹ ਜਿਹਾ ਉਤਰਿਆ ਸੀ।
ਅੱਛਾ।
ਭਾਜੀ, ਮੈਂ ਨਾ, ਮੇਰੇ ਫੋਨ 'ਚ ਸਟੇਟਸ ਲੱਗੇ ਸੀ, ਸਾਡੀ ਉਹ ਹੈਗੀ ਨਾ ਰਿਸ਼ਤੇਦਾਰ ਬਾਹਰ ਵਾਲੇ, ਉਹਨੇ ਸਟੇਟਸ ਲਾਏ ਸੀ।
ਅੱਛਾ।
ਤੇ ਉਹ ਨਾ ਬਾਹਰ ਬੜਾ ਘੁੰਮਣ ਫਿਰਨ ਦੇ, ਕਿਤੇ ਮਾਰ ਉੱਥੇ ਵੱਡੇ ਵੱਡੇ ਟਾਵਰਾਂ ਦੇ ਵੇਖਣ ਦੇ, ਬੜੀਆਂ ਬੜੀਆਂ ਬਿਲਡਿੰਗਾਂ, ਤੇ ਉਹ ਪਾਰਕ 'ਚ ਘੁੰਮਣ ਦੇ, ਉਹ ਜਿਹੜਾ ਦਰਿਆ ਦੇ ਕੰਢੇ ਹੁੰਦੇ ਨਾ, ਬੜੀਆਂ ਮੇਮਾਂ ਉੱਥੇ ਭਾਜੀ।
ਅੱਛਾ।
ਤੇ ਤੁਸੀਂ, ਮੇਰੀ ਗੱਲ ਸੁਣੋ, ਤੁਸੀਂ ਇੱਥੇ ਕੀ ਪੈਲੀ 'ਚ ਮਿੱਟੀ ਨਾਲ ਮਿੱਟੀ ਹੋਏ ਆ? ਤੁਸੀਂ ਵੀ ਆਪਣੇ ਪੁੱਤ ਨੂੰ ਕਹੋ ਵੀਜ਼ਾ ਲਾਓ ਤੇ ਬਾਹਰ ਘੁੰਮ ਕੇ ਆਓ। ਮੁੰਡੇ ਖੜਦੇ ਹੁੰਦੇ ਆਪਣੇ ਮਾਂ ਪਿਓ ਨੂੰ। ਇੱਥੇ ਕੀ ਤੁਸੀਂ ਦੋਵੇਂ ਜਾਣੇ ਬਸ ਦੋ ਰੋਟੀਆਂ ਖਾ ਲੈਂਦੇ ਤੇ ਕਦੀ ਅੰਦਰ ਤੇ ਕਦੀ ਬਾਹਰ।
ਆਹੋ, ਕੋਈ ਨਹੀਂ, ਮੰਨਦੇ ਆ, ਵੇਖ ਲੈਨੇ ਅਸੀਂ ਵੀ।
ਆਹੋ ਭਾਜੀ, ਨਹੀਂ, ਲੋਕੀ ਤੇ ਘੁੰਮਣ ਫਿਰਨ ਦੇ ਆ, ਸਾਡੇ ਤੇ ਬਾਹਰ ਰਿਸ਼ਤੇਦਾਰ ਸਕੇ ਜਿਹੜੇ ਹੈਗੇ ਉਹ ਤੇ ਧਿਆਨ ਹੀ ਨਹੀਂ ਕਰਦੇ ਸਾਡੇ ਵੱਲ। ਮੈਂ ਤੇ ਕਿਹਾ ਆਪਣੇ ਬੰਦੇ ਨੂੰ, ਮੈਂ ਬਾਹਰ ਮੈਨੂੰ ਵੀ ਵੀਜ਼ਾ ਘੱਲ।
ਅੱਛਾ, ਅੱਛਾ।
ਤੇ ਮੈਂ ਵੀ ਹੁਣ ਪਾਸਪੋਰਟ ਬਣਨੇ ਦੇਣ ਲੱਗੀ ਆ, ਮੈਂ ਵੀ ਜਾਣਾ ਬਾਹਰ।
ਪਾਸਪੋਰਟ ਬਣਨੇ ਦੇਣਾ ਵਾ?
ਹਾਂ, ਮੰਨਦਾ ਨਹੀਂ ਸੀ, ਮੈਂ ਧੱਕੇ ਨਾਲ ਹੀ ਹੁਣ ਦੇਣਾ। ਮੈਂ ਵੀ ਜਾਣਾ, ਮੈਂ ਸਟੇਟਸ ਵੇਖ ਲਏ ਨਾ, ਹੁਣ ਮੈਂ ਵੀ ਬਾਹਰ ਜਾਣਾ ਵਾ।
ਨਾ, ਤੇਰੇ ਆਖੇ ਅਸੀਂ ਲੱਗਾਂਗੇ ਜ਼ਰੂਰ।
ਹਾਂ। ਜਹਾਜ਼ ਤੇ ਜਾਣਾ, ਜਹਾਜ਼ ਤੇ। ਉੱਥੇ ਨਹੀਂ ਜਾਂਦੇ, ਟ੍ਰੇਨਾਂ ਟਰੂਨਾਂ ਤੇ ਨਹੀਂ ਜਾਂਦੇ।
ਹਾਂ।
ਜਹਾਜ਼ ਤੇ ਜਾਂਦੇ ਆ।
ਅੱਛਾ, ਮੈਂ ਆਖਿਆ ਕਿ ਸਾਈਕਲਾਂ ਤੇ ਜਾਂਦੇ ਖਰੇ।
ਨਹੀਂ ਨਹੀਂ, ਸਾਈਕਲ ਉਧਰ ਭਾਈ ਚੱਲਦੇ ਨਹੀਂ ਆ।
ਅੱਛਾ।
ਹਾਂ, ਮੈਂ ਆ ਗਈ, ਜਰਾ ਕੁ ਭੈਣ ਜੀ ਕੋਲ ਹੋਵਾਂ।
ਆ ਵੇ, ਲਿਆਂਦਾ ਸਾਗ ਮੈਂ।
ਲਿਆਂਦਾ?
ਹੋਰ, ਮੈਂ ਤਾਂ ਇਹਨੂੰ ਜ਼ਿਆਦਾ ਹੀ ਲਿਆਂਦਾ, ਮੈਂ ਕਿਹਾ ਹੁਣ ਇੰਨਾ ਕਿੰਨਾ ਕਿਤੇ ਖਾਣਾ ਵਾ ਤੇ ਚੱਲ।
ਭੈਣ ਜੀ, ਇਹ ਤੇ ਬਹੁਤਾ ਹੀ ਹੋਣਾ ਜਾਂ ਮਾਸਾ ਕੁ ਪਾ ਦਿੰਦੀ ਕੜਛੀ ਕੁ ਹੋਰ।
ਚੱਲ ਕੋਈ ਨਹੀਂ, ਸਵੇਰੇ ਫੇਰ ਲੈ ਜੀਂ, ਇਹ ਤੜਕਣ ਵਾਲਾ ਸੀ, ਬਾਕੀ ਮੈਂ ਥੋੜਾ ਹੀ ਤੜਕਿਆ ਸੀਗਾ।
ਤੂੰ ਡੱਬਾ ਹੀ ਬੜਾ ਮਾਸਾ ਕੁ ਲੈ ਕੇ ਆਈ ਆ।
ਆਇਆ ਮਾਸਾ ਬਹੁਤ ਡੱਬਾ।
ਹਾਂ, ਗਰਮ ਹੀ ਬੜਾ ਈ ਓ, ਹੱਥ ਸੜ ਗਿਆ ਈ ਓ।
ਹੈਂ?
ਜਵਾਰ ਦਾ ਆਟਾ ਵੀ ਦੇ ਦੇਣਾ ਸੀ।
ਉਹ ਹੈਗਾ ਮੇਰੇ ਕੋਲ ਭਾਈ ਜਵਾਰ ਦਾ ਆਟਾ।
ਆਹ ਢੱਕਣ ਨਾ।
ਆਹੋ। ਮੱਖਣ ਵੀ ਹੈਗਾ ਵਾ। ਮੂਲੀਆਂ ਲੈ ਜਾਊਂਗੀ ਤੁਹਾਡੀ ਪੈਲੀ ਚ ਪੁੱਟ ਕੇ।
ਆ ਲੈ ਜੀਂ, ਕੋਈ ਨੀ, ਲੈ ਜੀਂ।
ਚੱਲ ਚੰਗਾ ਫਿਰ ਭਾਜੀ।
ਚੰਗਾ।
ਗੱਲ ਤੇ ਗੌਰ ਕਰੀਂ।
ਆਹ ਨਹੀਂ, ਕਰਦੇ ਆ ਸਲਾਹ, ਮਨ ਨਾਲ ਬਣਾਉਂਦੇ ਸਲਾਹ ਵੀ, ਨਾਲੇ ਮੁੰਡੇ ਨਾਲ ਵੀ ਸਲਾਹ ਕਰਦੇ ਆ।
ਬਾਹਰ ਇੱਕ ਵਾਰੀ ਜ਼ਰੂਰ ਗੇੜਾ ਲਾ ਕੇ ਆਵੀਂ। ਆ ਨਹੀਂ, ਸਲਾਹ ਕਰੋ। ਸਾਰੀ ਉਮਰ ਤੇ ਤੁਹਾਡੀ ਇੱਥੇ ਲੰਘ ਗਈ ਪੈਲੀ ਚ ਤੇ।
ਨਹੀਂ ਨਹੀਂ, ਅਸੀਂ ਵੀ ਦੇਸ਼ ਦੁਨੀਆ ਵੇਖੀ ਹੈ ਕਿ ਅਸੀਂ ਕੀ ਕਰਨਾ ਇੱਥੇ?
ਆਹੋ, ਕਿ ਵੇਖਿਓ ਬਾਹਰ ਜਾ ਕੇ ਕਿਤੇ ਨਜ਼ਾਰੇ ਬਾਹਰ ਦੇ।
ਅੱਛਾ।
ਹੋਰ ਇੰਨੀ ਕੁ ਮਿੱਟੀ ਪਾਈ ਹੁੰਦੀ ਉੱਥੇ, ਕਿਤੇ ਸੈਰ ਕਰਦੇ ਕਦੀ ਐ ਨੂੰ ਤੇ ਕਦੀ ਐ ਨੂੰ। ਭਾਜੀ, ਦਰਿਆ ਤੇ ਘੁੰਮਣ ਦਾ ਜਿਹੜਾ ਮਜ਼ਾ ਨਾ, ਉਹ ਕੁਝ ਵੱਖਰਾ ਹੀ ਆ।
ਅੱਛਾ।
ਉੱਥੇ ਨਾਰੀਅਲ ਵੀ ਬੜੇ ਪੀਂਦੇ ਆ ਪੈਪ ਪਾ ਕੇ।
ਠੀਕ ਆ।
ਛਤਰੀਆਂ ਵੀ ਤੇ ਹੁੰਦੀਆਂ ਜੇ।
ਅੱਛਾ, ਅੱਛਾ।
ਆਹੋ।
ਚਲੋ।
ਚੱਲ ਚੰਗਾ ਭੈਣ ਜੀ, ਮੈਂ ਜਾਵਾਂ।
ਚੰਗਾ।
ਗਰਮ ਬੜਾ ਈ ਪਤੀਲਾ।
ਕੋਈ ਨਹੀਂ, ਲੈ ਜਾ।
ਹਾਂ, ਮੈਂ ਕਿਹਾ ਸੀ ਜਿਹੜਾ ਤੁਹਾਡਾ ਵੱਡਾ ਤਸਲਾ ਸੀ, ਉਹ ਚ ਥੋੜੇ ਜਿਹੇ ਪਾ ਦਿੰਦੀ ਤੇ ਮੇਰਾ ਸਵੇਰ ਦਾ ਡੰਗ ਹੋ ਜਾਂਦਾ।
ਚੱਲ ਅੱਛਾ, ਕੋਈ ਨਹੀਂ, ਸਵੇਰੇ ਦੀ ਦਿਹਾੜੀ ਛੱਡ ਕੇ ਪਰਸੋਂ ਨੂੰ ਫੇਰ ਬਣਾ ਲਾਂਗੇ, ਫੇਰ ਲੈ।
ਮੈਨੂੰ ਸਾਗ ਬੜਾ ਸਵਾਦ ਲੱਗਦਾ ਵਾ, ਫਿਰ ਮੈਂ ਦੋ ਕੌਲੀਆਂ ਖਾ ਲੈਨੀ ਹੁੰਨੀ ਆ।
ਆ ਨਹੀਂ, ਤੁਹਾਡੇ ਖਾਣ ਤੋਂ ਵਾਧੂ ਆਂਦਾ, ਕੋਈ ਨਹੀਂ।
ਚੱਲ ਠੀਕ ਆ, ਹੈਂ, ਚੰਗਾ ਫਿਰ, ਹੈਂ।
ਚੰਗਾ।
ਭਾਜੀ ਨਾਲ ਸਲਾਹ ਜ਼ਰੂਰ ਕਰੀਂ।
ਠੀਕ।
ਮੰਨ ਜਾਣੀ ਭਾਜੀ ਨੇ।
ਚੰਗਾ।
ਆਹੋ।
ਲੈ ਆਈਂ ਸਿਖਾਲ ਕੇ ਇਹਨੂੰ।
ਕਿਹਨੂੰ?
ਇਹਨੂੰ।
ਕੀ ਕਰਨ ਨੂੰ?
ਦੱਸ ਆਂਹਦੀ ਕੀ ਕਰਨ, ਨਾਲੇ ਹੱਸਦੀ ਵੇਖ। ਉਹ ਵੇਖ ਕਿੰਨੀਆਂ ਸਲਾਹਾਂ ਦੇਣ ਡਈ, ਉਹਨੂੰ ਕੋਈ ਸੁਪਨਾ ਆਇਆ ਵੀ ਇਹਨਾਂ ਨੇ ਬਾਹਰ ਜਾਣਾ?
ਹਾਏ ਰੱਬਾ, ਮੈਂ ਤੇ ਕੋਈ ਉਹਦੇ ਨਾਲ ਗੱਲ ਹੀ ਨਹੀਂ ਕੀਤੀ।
ਤੇ ਫਿਰ ਉਹਨੂੰ ਸੁਪਨਾ ਆਇਆ ਈ ਉਹ ਰਾਤੀਂ ਫਿਰ।
ਉਹ ਤੇ
ਪੱਕਾ ਸੁਪਨਾ ਆਇਆ ਰਾਤੀਂ।
ਹਾਏ ਰੱਬਾ, ਤੁਸੀਂ ਕੀ ਰੌਲਾ ਪਾਈ ਜਾਂਦੇ? ਕੰਧਾਂ ਦੇ ਵੀ ਕੰਨ ਹੁੰਦੇ ਆ। ਇੰਨਾ ਤੁਸੀਂ ਰੌਲਾ ਪਾਇਆ ਤੇ ਕਿਸੇ ਨੇ ਸੁਣ ਕੇ ਹੀ ਦੱਸਤਾ ਹੋਊਗਾ ਉਹਨੂੰ। ਮੈਂ ਤੇ ਓਦਾਂ ਹੀ ਇੱਥੋਂ ਜੀ ਭੈਣੇ ਵਾਂਗੂ ਉੱਥੇ ਬਾਹਰ ਬੈਠੀ ਹਾਂ ਤੇ ਆਂਹਦੀ ਵੀ ਕੀ ਹੋਇਆ? ਮੈਂ ਕਿਹਾ ਕੁਛ ਨਹੀਂ, ਆਂਹਦੀ ਸਾਗ ਬਣਾਇਆ। ਮੈਂ ਕਿਹਾ ਆਓ, ਤੇ ਮੈਂ ਨਾਲ ਲੈ ਆਈ ਹਾਂ ਤੇ ਤੁਹਾਡੇ ਨਾਲ ਗੱਲਾਂ ਕਰ ਗਈ। ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ। ਮੈਂ ਕੀ ਸਿਖਾਲਣਾ ਲੋਕਾਂ ਨੂੰ, ਜਦੋਂ ਮੇਰੀ ਘਰ ਹੀ ਨਹੀਂ ਵਰਤ ਹੈਗੀ, ਮੈਂ ਲੋਕਾਂ ਨੂੰ ਕੀ ਸਿਖਾਲਣਾ ਵਾ?
ਉਹ ਤੇ ਪੂਰੀ ਐ ਰਟੀ, ਜਿਸ ਤਰ੍ਹਾਂ ਤੂੰ ਰਟਾਈ ਹੁੰਦੀ ਆ, ਉਸ ਤਰ੍ਹਾਂ ਪੂਰੀਆਂ ਗੱਲਾਂ ਆਣ ਕੇ ਕੀਤੀਆਂ। ਬਾਹਰ ਜਾਓ, ਉਹ ਕਰੋ, ਉੱਥੇ ਦਰਿਆ ਵਾ, ਉੱਥੇ ਨਾਰੀਅਲ ਦਾ ਪਾਣੀ ਆ।
ਮੈਂ ਸੁਣ ਲਿਆ ਵਾ।
ਜਿੰਨਾ ਮਰਜ਼ੀ ਡੁੱਬ ਲਓ, ਇੱਥੇ ਡੁੱਬਣਾ ਤੇ ਇੱਥੇ ਡੁੱਬ ਲਓ। ਇੱਥੇ ਨਾਰੀਅਲ ਭਾਵੇਂ ਰੋਜ਼ ਪੀ ਜਾਓ, ਭਾਵੇਂ ਰੋਟੀ ਵੀ ਨਾ ਖਾਓ, ਨਾਰੀਅਲ ਹੀ ਪੀ ਜਾਓ, ਇੱਥੇ ਹੈ ਨਹੀਂ ਕੋਈ ਵੀ।
ਉੱਥੇ ਤੇ ਮੈਨੂੰ ਆਪ ਦੱਸਣ ਡਈ, ਆਂਹਦੀ ਸਾਡੇ ਗੁਆਂਢੋਂ ਬਾਹਰ ਗਏ ਆ, ਉਹ ਮੈਨੂੰ ਵੀ ਉੱਥੇ ਇਹੋ ਗੱਲਾਂ ਹੀ ਦੱਸ ਕੇ ਆਈ ਆ।
ਓ ਯਾਰ, ਮੈਨੂੰ ਕੋਈ ਨਾ ਸਿਖਾਵੇ, ਮੈਨੂੰ ਸਾਰਾ ਪਤਾ ਕੌਣ ਗਿਆ, ਕੌਣ ਆਇਆ। ਮੈਂ ਕਿਹੜਾ ਵੇਹਨਾ ਨਹੀਂਗਾ? ਮੈਂ ਅੱਖਾਂ ਤੇ ਪੱਟੀ ਬੱਧੀ ਆ? ਪਿੰਡ ਵੀ ਮੈਂ ਜਾਣਾ, ਲੋਕ ਹਾਂ ਬਾਹਰ ਗਏ ਆ, ਠੀਕ ਆ, ਆਉਂਦੇ ਆ, ਜਾਂਦੇ ਆ। ਲੋਕਾਂ ਨੂੰ ਪੁੱਛ ਕੇ ਵੇਖ ਕੀ ਹਾਲਾਤ ਆ ਬਾਹਰ ਦੇ।
ਤੇ ਮੈਂ ਕੀ ਮਾੜਾ ਕਹਿ ਤਾ ਵਾ? ਤੁਸੀਂ ਨਹੀਂ ਜਾਣਾ ਤੇ ਨਾ ਜਾਓ। ਓਦਾਂ ਤੇ ਮੈਨੂੰ ਇੰਨਾ ਚਾਅ ਸੀ ਜਦੋਂ
ਉਹਨੂੰ ਕਹਿ ਆਉਣਾ ਹੁੰਦਾ ਤੇ ਬੇਸ਼ੱਕ ਉਹਨੂੰ ਕਹਿ ਆਉਣਾ ਹੁੰਦਾ ਸਾਡੇ ਘਰ ਤੇ ਆ ਜਾਇਆ ਕਰ, ਪਰ ਵੰਨ ਸਵੰਨੀਆਂ ਸਲਾਹਾਂ ਨਾ ਸਾਨੂੰ ਦਵੀਂ।
ਹਾਏ, ਮੈਨੂੰ ਤਾਂ ਉਹਨੇ ਕੁਛ ਵੀ ਨਹੀਂ ਆਖਿਆ, ਤੁਹਾਨੂੰ ਕਹਿ
ਤੈਨੂੰ ਨਹੀਂ ਆਖਿਆ ਤੇ ਵੇਖ ਕਿੰਨਾ ਕੁਛ ਕਹਿਣ ਡਈ ਤੈਨੂੰ। ਤੂੰ ਉਹ ਗੱਲ ਵੀ ਤੂੰ ਬੋਲੀ ਆ, ਤੈਨੂੰ ਸੁਣਦਾ ਕੁਛ ਵੀ? ਉਹਦਾ ਤੂੰ ਆਹਨੀ ਆ ਵੀ ਮੈਨੂੰ ਉਹ ਉੱਥੋਂ ਸੁਣ ਜਾਂਦਾ, ਅੰਤ ਤੈਨੂੰ ਲਾਗੇ ਖਲੋਤੀ ਨੂੰ ਨਹੀਂ ਸੁਣਿਆ ਕੁਛ ਵੀ?
ਸੁਣਿਆ ਮੈਨੂੰ ਸਭ ਕੁਛ ਵਾ, ਤੁਸੀਂ ਜਾਇਓ ਚਾਹੇ ਨਾ ਜਾਇਓ, ਤੁਸੀਂ ਕਿਸੇ ਨੂੰ ਮਾੜਾ ਕਿਉਂ ਆਖਣਾ ਵਾ?
ਉਹ ਮੈਨੂੰ ਕੋਈ ਸਲਾਹ ਨਾ ਦਵੇ, ਮੈਂ ਇਹ ਗੱਲ ਕਹਿਣਾ। ਆਪਣੀ ਸਲਾਹ ਆਪਣੇ ਕੋਲ ਹੀ ਕੋਈ ਰੱਖੇ। ਹੁਣ ਠੂਠੀ ਵਰਗਾ ਮੂੰਹ ਬਣਾ ਕੇ ਉਹਨੂੰ ਤੁਰ ਪਈ। ਸਾਰੀਆਂ ਗੱਲਾਂ ਉਹਨੂੰ ਦੱਸ ਕੇ ਆਈ ਪਹਿਲਾਂ, ਗੱਲਾਂ ਬਣਾਉਂਦੇ। ਤੂੰ ਜਿੰਨੇ ਮਰਜ਼ੀ ਪੋਚੇ ਪਾ, ਜੇ ਕੋਈ ਮਰਜ਼ੀ ਫਰਮਾਇਸ਼ਾਂ ਪਾ, ਮੈਂ ਤੇ ਕਦੀ ਵੀ ਨਹੀਂ ਪੈਲੀ ਵੇਚਣੀ, ਨਾ ਮੈਂ ਕਦੀ ਬਾਹਰ ਹੀ ਜਾਣਾ। ਆਹ, ਤੂੰ ਜਾਣਾ ਹੋਊਗਾ ਤੇ ਚੱਲ, ਲੈ ਦੂੰਗਾ ਤੈਨੂੰ ਟਿਕਟ, ਚੱਲ ਜੀਂ। ਮੈਂ ਤੇ ਇੱਥੇ ਰਹਿਣਾ ਹੀ ਆ।